ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਤਾਜੀ ਸੂਈ ਹੋਈ ਜਰਸੀ ਵਹਿੜ ਲੈ ਕੇ ਆਏ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਦੋਸਤੋ ਕਰ ਸਕਦੇ ਹੋਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਐਡਰੈਸ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਜੀ?
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ।
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ। ਜਿਹੜੀ ਵੀਰੇ ਆਪਾਂ ਸਕਰੀਨ ਤੇ ਬਹਿੜ ਦੇਖੀ ਨੇ ਜਰਸੀ ਰੰਗ ਚ, ਕਿੰਨਵਾਂ ਸੂਆ ਸੂਈ ਹੋਈ ਹੈ?
ਪਹਿਲਾ ਸੂਆ ਸੂਈ ਹੈ ਜੀ, ਪੰਜਵਾਂ ਦਿਨ ਹੈ ਜੀ।
ਪਹਿਲਾ ਸੂਆ ਦੋਸਤੋ ਸੂਈ ਹੋਈ ਹੈ, ਪੰਜਵਾਂ ਦਿਨ ਸੂਈ ਨੂੰ, ਤੇ ਹਾਜ਼ਰ ਦੁੱਧ ਕਿੰਨਾ ਵੀਰੇ?
ਦੁੱਧ ਊਂ ਤਾਂ ਪੰਦਰਾਂ ਕਿਲੋ ਬਈ, ਆਪਾਂ ਤੇਰਾਂ ਕਿਲੋ ਅਗਲੇ ਨੂੰ ਕੰਡੇ ਤੇ ਲਾ ਕੇ ਦੇ ਦੇ।
ਵੀਰ ਕਹਿੰਦਾ ਦੋਸਤੋ ਦੁੱਧ ਪੰਦਰਾਂ ਕਿਲੋ, ਪਰ ਤੇਰਾਂ ਕਿਲੋ ਦੁੱਧ ਵੀਰ ਜੇ ਕਿਸੇ ਵੀਰ ਦਾ ਸੌਦਾ ਹੁੰਦਾ ਆਪਣੇ ਨਾਲ ਦੋ ਟਾਈਮ ਤਿੰਨ ਟਾਈਮ ਆਪਣੇ ਘਰੋਂ ਮਿਣ ਕੇ ਤੇ ਕੰਡਾ ਭਾਵਾਂ ਦੀ ਆਪ ਦਾ ਲਿਆਵੇ, ਆਪਣੇ ਘਰੋਂ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਤੇ ਮਗਰ ਬੱਚਾ ਕੀ ਹੈ ਵੀਰੇ?
ਵੱਛੀ ਹੈ ਬਈ।
ਮਗਰ ਦੋਸਤੋ ਵੱਛੀ ਹੈ। ਚੋਣ ਚਵਾ ਦੀ ਸੀਲ ਹੈ ਵੀਰੇ?
ਸੌ ਦੀ ਸੌ ਸੌ ਦੇਖਣੀ ਆ ਦੇਖ ਲਓ, ਨਹੀਂ ਦੀ ਕੋਈ ਚੱਕਰ ਨਹੀਂ।
ਧਾਰਾਂ ਮਾਰ ਕੇ ਦਿਖਾ ਦਾਂਗੇ ਵੀਡੀਓ ਦੇ ਵਿੱਚ। ਦੋਸਤੋ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਕਹਿੰਦਾ ਚੋਣ ਦੀ ਸੌ ਨੰਬਰ ਹੈਗੀ, ਚਵਾਈ ਦੀ ਬਿਲਕੁਲ ਪੋਲੀ ਹੈ। ਜੇ ਕਿਸੇ ਮੇਰੇ ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਵੀ ਵੇਚ।
ਆਪਣੀ ਘਰ ਥਾਈ ਦੀ ਗਾਰੰਟੀ ਹੋਊ ਚਵਾਈ ਦੀ।